ਲੈ ਮਿੱਤਰੋ, ਵਾਹਣ ਤਿਆਰ ਕਰ ਰਹੇ ਆ। ਪਹਿਲਾਂ ਚੰਗੀ ਤਰ੍ਹਾਂ ਵਾਹਣ ਤਿਆਰ ਕਰ ਲਿਆ ਸੀ, ਪਰ ਰੱਬ ਨੇ ਵਧੀਆ ਝੱਟ ਜੀ ਲਾਈ ਆ, ਦੋ ਕਿੱਲੇ ਕਰੰਟ ਕਰਤੀ ਤੇ ਬੀਜਣ ਵਾਲੀ ਸੀ, ਸੁਹਾਗਾ ਸੁਹਾਗਾ ਮਾਰਿਆ ਹੋਇਆ ਸੀਗਾ। ਤੇ ਆਹ ਸਿਸਟਮ ਆ ਦੇਖੋ, ਤੇ ਹਲ ਲਾ ਰਹੇ ਆ ਅੱਜ। ਹਲ ਲਾ ਕੇ ਇਹਨੂੰ ਰਾਤੋਂ ਰਾਤ ਖੁੱਲੀ ਛੱਡ ਕੇ ਕੱਲ ਨੂੰ ਡਬਲ ਸੁਹਾਗਾ ਮਾਰ ਕੇ ਤੇ ਕਣਕ ਬੀਜ ਦਾਂਗੇ। ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ ਮਸ਼ੀਨ ਦੇ ਨਾਲ ਚਾਲੀ ਤੋਂ ਪੰਤਾਲੀ ਕਿਲੋ ਬੀ ਪਾਉਣ ਦੀ ਕੋਸ਼ਿਸ਼ ਕਰਾਂਗੇ, ਠੀਕ ਆ। ਨਾਲ ਇੱਕ ਇੱਕ ਬੈਗ ਹੈ ਜਿਹੜਾ ਡੀਏਪੀ ਦਾ ਪਾਵਾਂਗੇ, ਜੇ ਪਚਵੰਜਾ ਕਿਲੋ ਪੈ ਗਈ ਤਾਂ ਪਚਵੰਜਾ ਕਿਲੋ ਵੀ ਪਾਵਾਂਗੇ। ਤੇ ਨਾਲ ਆ ਵਾਹ ਕੇ ਇੱਕ ਸਲਫਰ ਬੈਂਟੋਨਾਈਟ, ਸਲਫਰ ਬੈਂਟੋਨਾਈਟ ਮੈਂ ਉੱਤੇ ਫੋਟੋ ਲਾ ਦੂੰਗਾ, ਉਹ ਪਾਉਂਗਾ। ਤੁਸੀਂ ਉਹ ਪਾ ਸਕਦੇ ਹੋ ਜ਼ਰੂਰ ਜਿਨ੍ਹਾਂ ਦੇ ਪਾਣੀ ਖੜਦਾ, ਜਿਨ੍ਹਾਂ ਦਾ ਪਾਣੀ ਮਾੜਾ, ਜਿਨ੍ਹਾਂ ਦੇ ਆਪਾਂ ਨੂੰ ਐ ਲੱਗਦਾ ਵੀ ਕਣਕ ਹੈ ਜਿਹੜੀ ਉਹ ਪੀਲੀ ਜੀ ਹੋ ਜਾਂਦੀ ਆ। ਪੀਲੀ ਤੋਂ ਭਾਵ ਸਾਰੀ ਪੀਲੀ ਨਹੀਂ, ਉੱਤੋਂ ਨੋਕ ਛੱਡ ਕੇ ਵਿਚਾਲੋਂ ਪੀਲੀ। ਜਿਹੜੀ ਥੱਲੜੇ ਪੱਤੇ ਪੀਲੇ ਹੁੰਦੇ ਆ ਉਹ ਯੂਰੀਆ ਦੀ ਘਾਟ ਹੁੰਦੀ ਆ, ਠੀਕ ਹੈ। ਨੋਕਾਂ ਨੂੰ ਨੋਕਾਂ ਨੂੰ ਛੱਡ ਕੇ ਜਿਹੜੇ ਵਿਚਾਲੋਂ ਪੀਲੀ ਹੋ ਜਾਂਦੀ ਆ ਉਹ ਸਲਫਰ ਦੀ ਘਾਟ ਹੁੰਦੀ ਆ। ਤਾਂ ਜਿੱਥੇ ਪ੍ਰੋਬਲਮ ਆਉਂਦੀ ਆ ਪਾਣੀ ਖੜਨ ਦੀ, ਤੇ ਉੱਥੇ ਤੁਸੀਂ ਸਲਫਰ ਬੈਂਟੋਨਾਈਟ ਦਸ ਤੋਂ ਬਾਰਾਂ ਕਿਲੋ ਜਦੋਂ ਵਾਹੋਗੇ ਉਦੋਂ ਛੱਟਾ ਦੇ ਕੇ ਉੱਤੋਂ ਕਣਕ ਬੀਜ ਸਕਦੇ ਹੋ।